ਬੇੜਾ ਛੱਡਣ ਵਾਸਤੇ ਕੀ ਕਹਿਣਾ ਚਾਹੁੰਦੇ ਹੋ ਸਰ?
ਇਲਾਕੇ ਦੀ ਸੁੱਖ ਸਮਰਿੱਧੀ ਤੇ ਖੁਸ਼ਹਾਲੀ ਵਾਸਤੇ ਹਰ ਸਾਲ ਇੱਥੇ ਜਵਾਹਰ ਮਾਰਕੀਟ ਦੀਆਂ ਸੰਗਤਾਂ ਵੱਲੋਂ, ਪ੍ਰਧਾਨ ਵਿਜੇ ਕੁਮਾਰ ਵੱਲੋਂ, ਉਹਨਾਂ ਦੇ ਸਾਥੀਆਂ ਵੱਲੋਂ ਖ਼ਵਾਜਾ ਪੀਰ ਦਾ ਬੇੜਾ ਛੱਡਿਆ ਜਾਂਦਾ ਹੈ ਔਰ ਪ੍ਰਾਰਥਨਾ ਕੀਤੀ ਜਾਂਦੀ ਹੈ ਕਿ ਸਾਡੇ ਸ਼ਹਿਰ ਤੇ ਮਹਾਰਾਜ ਖ਼ਵਾਜਾ ਪੀਰ ਬਰਕਤ ਬਖਸ਼ਣ, ਮਿਹਰ ਕਰਨ, ਕਿਰਪਾ ਕਰਨ, ਤਾਂ ਕਿ ਸਾਡਾ ਸ਼ਹਿਰ ਤਰੱਕੀਆਂ ਕਰੇ। ਇਹਦੇ ਤੇ ਖ਼ਵਾਜਾ ਪੀਰ ਜੀ ਦੀ ਜਿਹੜੀ ਕਿਰਪਾ ਹੈ ਉਹ ਬਣੀ ਰਹੇ। ਔਰ ਮੈਨੂੰ ਵੀ ਕਈ ਸਾਲ ਹੋ ਗਏ ਲਗਾਤਾਰ ਇਹਦੇ ਵਿੱਚ ਸ਼ਾਮਲ ਹੋਣ ਦਾ ਮੌਕਾ ਮਿਲਦਾ ਹੈ। ਸੋ ਅੱਜ ਦੇ ਮੁਬਾਰਕ ਮੌਕੇ ਤੇ ਮੈਂ ਆਪਣੇ ਸਾਰੇ ਸਾਥੀਆਂ ਦੇ ਨਾਲ ਫੇਰ ਹਾਜ਼ਰ ਹੋਇਆ ਔਰ ਸ਼ਹਿਰ ਵਾਸੀਆਂ ਨੂੰ, ਜਵਾਹਰ ਮਾਰਕੀਟ ਵਾਸੀਆਂ ਨੂੰ, ਐਮਪੀ ਦੇ ਕੋਠੀ ਦੇ ਸਾਰੇ ਜਿਹੜੇ ਨਿਵਾਸੀ, ਉਹਨਾਂ ਸਾਰੇ ਲੋਕਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਔਰ ਮੈਨੇਜਿੰਗ ਕਮੇਟੀ ਜਿਹੜੀ ਇਹਦੀ ਹੈਗੀ, ਜਿਹੜੀ ਇਹ ਕਰਦੀ ਆ ਉਤਸਵ, ਉਹਨੂੰ ਵਧਾਈ ਵੀ ਦਿੰਦਾ, ਉਹਨਾਂ ਦਾ ਧੰਨਵਾਦ ਵੀ ਕਰਦਾ।
ਮੈਂ ਕੁਲਬੀਰ ਵੈਦ, ਖ਼ਵਾਜਾ ਮੇਲਾ ਜਵਾਹਰ ਮਾਰਕੀਟ ਤੋਂ। ਇੱਥੋਂ ਅਸੀਂ ਲਗਾਤਾਰ 27 ਸਾਲ ਹੋ ਗਏ ਸਾਨੂੰ, ਅਸੀਂ ਖ਼ਵਾਜਾ ਜੀ ਦਾ ਬੇੜਾ ਛੱਡਦੇ ਹਾਂ। ਅਸੀਂ ਇਹ ਬੇੜਾ ਨੰਗਲ ਦੀ ਸ਼ਹਿਰ ਦੀ ਸੁੱਖ ਸਮਰਿੱਧੀ ਵਾਸਤੇ ਛੱਡਦੇ ਹਾਂ। ਮੈਨੂੰ ਯਾਦ ਹੈ ਕਿ ਜਦ ਕਰੋਨਾ ਦਾ ਟਾਈਮ ਵੀ ਆਇਆ ਤਦ ਬੰਦਾ ਬੰਦੇ ਨੂੰ ਟੱਚ ਨਹੀਂ ਕਰ ਪਾ ਰਿਹਾ ਸੀ, ਅਸੀਂ ਫਿਰ ਵੀ ਬੇੜਾ ਛੱਡਿਆ। ਜਦੋਂ ਬੇੜਾ ਛੱਡਿਆ, ਉਸ ਤੋਂ ਬਾਅਦ ਕਰੋਨਾ ਦਾ ਖਾਤਮਾ ਹੋ ਗਿਆ ਸੀ। ਸਾਨੂੰ ਖ਼ਵਾਜਾ ਜੀ ਤੇ ਬਹੁਤ ਵਿਸ਼ਵਾਸ ਹੈ। ਖ਼ਵਾਜਾ ਜੀ ਦੇ ਵਿਸ਼ਵਾਸ ਦੇ ਕਰਕੇ ਹੀ ਅਸੀਂ ਹਰ ਸਾਲ ਛੱਡਦੇ ਹਾਂ ਔਰ ਸਾਨੂੰ ਪਬਲਿਕ ਦਾ ਵੀ ਪੂਰਾ ਹੰਗਾਰਾ ਮਿਲਦਾ ਹੈ, ਜਿਹੜੇ ਕਿ ਸਾਡੇ ਨਾਲ ਇੱਕ ਪਿੱਲਰ ਦੀ ਤਰ੍ਹਾਂ ਖੜੀ ਰਹਿੰਦੀ ਹੈ ਤੇ ਸਾਨੂੰ ਖ਼ਵਾਜਾ ਜੀ ਦਾ ਆਸ਼ੀਰਵਾਦ ਹਮੇਸ਼ਾ ਮਿਲਦਾ ਰਿਹਾ ਹੈ। ਅਸੀਂ ਹਮੇਸ਼ਾ ਕੋਸ਼ਿਸ਼ ਕੀਤੀ ਆਪਣਾ ਵੱਧ ਤੋਂ ਵੱਧ ਅਸੀਂ ਖ਼ਵਾਜਾ ਜੀ ਵਾਸਤੇ ਕਰੀਏ। ਅਸੀਂ 2 ਦਿਨ ਦਾ ਮੇਲਾ ਹਰ ਸਾਲ ਅਸੀਂ ਕਰਦੇ ਹਾਂ। ਇਹੀ ਅਗਸਤ ਮਹੀਨੇ ਦੇ ਵਿੱਚ 2 ਦਿਨ ਦਾ ਮੇਲਾ, ਪਹਿਲੇ ਦਿਨ ਕਵਾਲੀਆਂ ਦਾ ਪ੍ਰੋਗਰਾਮ ਹੁੰਦਾ ਹੈ। ਸਾਨੂੰ ਦੱਸਿਆ ਜਾਂਦਾ ਹੈ, ਦੱਸਿਆ ਗਿਆ ਸੀ ਕਿ ਖ਼ਵਾਜਾ ਜੀ ਦੀ ਖੁਸ਼ੀ ਦਾ ਦੋ ਹੀ ਤਰੀਕੇ ਹੈ, ਜਾਂ ਤਾਂ ਨਕਾਲ ਖੁਸ਼ ਕਰ ਸਕਦੇ ਆ ਜਾਂ ਕਵਾਲੀਆਂ ਵਾਲੇ ਖੁਸ਼ ਕਰ ਸਕਦੇ ਆ। ਅਸੀਂ ਨਕਾਲ ਤੇ ਕਵਾਲੀਆਂ ਦੋਨਾਂ ਦਾ ਪ੍ਰੋਗਰਾਮ ਹਰ ਸਾਲ ਕਰਾਉਂਦੇ ਆ। ਇਸ ਸਾਲ ਵੀ ਅਸੀਂ ਕੱਲ ਨਕਾਲਾਂ ਦਾ ਪ੍ਰੋਗਰਾਮ ਕਰਾਇਆ ਸੀ, ਅੱਜ ਅਸੀਂ ਹੋਰ ਲੋਕ ਫੋਕ ਸੌਂਗ ਦਾ ਪ੍ਰੋਗਰਾਮ ਕਰਵਾ ਰਹੇ ਹਾਂ। ਰਾਣਾ ਕੇਪੀ ਜੀ ਜੋ ਕਿ ਸਾਡੇ ਨਾਲ ਪਿੱਲਰ ਦੀ ਤਰ੍ਹਾਂ ਹਮੇਸ਼ਾ ਖੜੇ ਆ, 27 ਸਾਲ ਉਹਨਾਂ ਨੇ ਸਾਡੇ ਬੇੜੇ ਛੱਡਣ ਵਿੱਚ ਪੂਰਾ ਸਾਥ ਦਿੱਤਾ ਹੈ। ਹਮੇਸ਼ਾ ਸਾਨੂੰ ਉਹਨਾਂ ਨੇ ਸਪੋਰਟ ਦਿੱਤੀ ਹੈ ਵੀ ਤੁਸੀਂ ਅੱਗੇ ਚੱਲੋ, ਮੈਂ ਤੁਹਾਡੇ ਨਾਲ ਪਿੱਛੇ ਖੜਾ ਹੈ, ਕੰਧ ਦੀ ਤਰ੍ਹਾਂ ਖੜਾ ਹੈ। ਉਹਨਾਂ ਦੇ ਆਸ਼ੀਰਵਾਦ ਦੇ ਨਾਲ ਅਸੀਂ ਜਵਾਹਰ ਮਾਰਕੀਟ ਦੇ ਵਿੱਚ ਖ਼ਵਾਜਾ ਜੀ ਵਾਸਤੇ ਮਦਦ ਮੰਗਦੇ ਹਾਂ। ਖ਼ਵਾਜਾ ਜੀ ਤੋਂ ਅਸੀਂ ਮਦਦ ਮੰਗਦੇ ਹਾਂ ਜਵਾਹਰ ਮਾਰਕੀਟ ਦੀ ਖੁਸ਼ਹਾਲੀ ਵਾਸਤੇ, ਨੰਗਲ ਦੀ ਖੁਸ਼ਹਾਲੀ ਵਾਸਤੇ ਔਰ ਨੰਗਲ ਆਉਣ ਲੱਗੇ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰੇ। ਅੱਜ ਸਾਨੂੰ ਨੰਗਲ ਨੂੰ ਇਸ ਟਾਈਮ ਬਹੁਤ ਜ਼ਰੂਰਤ ਹੈ ਕਿ ਜੋ ਉਹਦੇ ਅੱਜ ਤੱਕ ਪੁਰਾਣੇ ਜੋ ਸਾਡੇ ਸੀਗੇ ਮਾਡਲ, ਉਸ ਨੂੰ ਚੇਂਜ ਕਰਕੇ ਨਵੇਂ ਮਾਡਲ 'ਚ ਲਿਆਂਦਾ ਜਾਵੇ। ਸਰਕਾਰਾਂ ਵੀ ਕਰ ਰਹੀਆਂ ਹੈ, ਸਾਨੂੰ ਉਹਨਾਂ ਤੇ ਵੀ ਭਰੋਸਾ ਹੈ, ਪਰ ਆਉਣ ਵਾਲੇ ਟਾਈਮ ਦੇ ਵਿੱਚ ਹੋਰ ਖ਼ਵਾਜਾ ਜੀ ਆਪਣੀ ਮਿਹਰ ਰੱਖੇ ਤਾਂ ਹੋਰ ਜ਼ਿਆਦਾ ਦਿਨ ਦੁਗਣੀ ਰਾਤ ਚੌਗੁਣੀ ਨੰਗਲ ਦਾ ਕੱਲਾ ਕੱਲਾ ਵਸਨੀਕ ਕਰੂਗਾ। ਬਹੁਤ ਬਹੁਤ ਧੰਨਵਾਦ। ਜੈ ਖ਼ਵਾਜਾ, ਜੈ ਮਹਾਰਾਜਾ।
ਬੇੜਾ ਛੱਡਣ ਵਾਸਤੇ ਕੀ ਕਹਿਣਾ ਚਾਹੁੰਦੇ ਹੋ ਸਰ?
ਇਲਾਕੇ ਦੀ ਸੁੱਖ ਸਮਰਿੱਧੀ ਤੇ ਖੁਸ਼ਹਾਲੀ ਵਾਸਤੇ ਹਰ ਸਾਲ ਇੱਥੇ ਜਵਾਹਰ ਮਾਰਕੀਟ ਦੀਆਂ ਸੰਗਤਾਂ ਵੱਲੋਂ, ਪ੍ਰਧਾਨ ਵਿਜੇ ਕੁਮਾਰ ਵੱਲੋਂ, ਉਹਨਾਂ ਦੇ ਸਾਥੀਆਂ ਵੱਲੋਂ ਖ਼ਵਾਜਾ ਪੀਰ ਦਾ ਬੇੜਾ ਛੱਡਿਆ ਜਾਂਦਾ ਹੈ ਔਰ ਪ੍ਰਾਰਥਨਾ ਕੀਤੀ ਜਾਂਦੀ ਹੈ ਕਿ ਸਾਡੇ ਸ਼ਹਿਰ ਤੇ ਮਹਾਰਾਜ ਖ਼ਵਾਜਾ ਪੀਰ ਬਰਕਤ ਬਖਸ਼ਣ, ਮਿਹਰ ਕਰਨ, ਕਿਰਪਾ ਕਰਨ ਤਾਂ ਕਿ ਸਾਡਾ ਸ਼ਹਿਰ ਤਰੱਕੀਆਂ ਕਰੇ। ਇਹਦੇ ਤੇ ਖ਼ਵਾਜਾ ਪੀਰ ਜੀ ਦੀ ਜਿਹੜੀ ਕਿਰਪਾ ਹੈ ਉਹ ਬਣੀ ਰਹੇ। ਔਰ ਮੈਨੂੰ ਵੀ ਕਈ ਸਾਲ ਹੋ ਗਏ ਲਗਾਤਾਰ ਇਹਦੇ ਵਿੱਚ ਸ਼ਾਮਲ ਹੋਣ ਦਾ ਮੌਕਾ ਮਿਲਦਾ ਹੈ। ਸੋ ਅੱਜ ਦੇ ਮੁਬਾਰਕ ਮੌਕੇ ਤੇ ਮੈਂ ਆਪਣੇ ਸਾਰੇ ਸਾਥੀਆਂ ਦੇ ਨਾਲ ਫੇਰ ਹਾਜ਼ਰ ਹੋਇਆ ਔਰ ਸ਼ਹਿਰ ਵਾਸੀਆਂ ਨੂੰ, ਜਵਾਹਰ ਮਾਰਕੀਟ ਵਾਸੀਆਂ ਨੂੰ, ਐਮਪੀ ਦੇ ਕੋਠੀ ਦੇ ਸਾਰੇ ਜਿਹੜੇ ਨਿਵਾਸੀ, ਉਹਨਾਂ ਸਾਰੇ ਲੋਕਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਔਰ ਮੈਨੇਜਿੰਗ ਕਮੇਟੀ ਜਿਹੜੀ ਇਹਦੀ ਹੈਗੀ, ਜਿਹੜੀ ਇਹ ਕਰਦੀ ਹੈ ਉਤਸਵ, ਉਹਨੂੰ ਵਧਾਈ ਵੀ ਦਿੰਦਾ, ਉਹਨਾਂ ਦਾ ਧੰਨਵਾਦ ਵੀ ਕਰਦਾ।
ਮੈਂ ਕੁਲਬੀਰ ਵੈਦ, ਖ਼ਵਾਜਾ ਮੇਲਾ ਜਵਾਹਰ ਮਾਰਕੀਟ ਤੋਂ। ਇੱਥੋਂ ਅਸੀਂ ਲਗਾਤਾਰ 27 ਸਾਲ ਹੋ ਗਏ ਸਾਨੂੰ, ਅਸੀਂ ਖ਼ਵਾਜਾ ਜੀ ਦਾ ਬੇੜਾ ਛੱਡਦੇ ਹਾਂ। ਅਸੀਂ ਇਹ ਬੇੜਾ ਨੰਗਲ ਦੀ ਸ਼ਹਿਰ ਦੀ ਸੁੱਖ ਸਮਰਿੱਧੀ ਵਾਸਤੇ ਛੱਡਦੇ ਹਾਂ। ਮੈਨੂੰ ਯਾਦ ਹੈ ਕਿ ਜਦ ਕਰੋਨਾ ਦਾ ਟਾਈਮ ਵੀ ਆਇਆ ਤਦ ਬੰਦਾ ਬੰਦੇ ਨੂੰ ਟੱਚ ਨਹੀਂ ਕਰ ਪਾ ਰਿਹਾ ਸੀ, ਅਸੀਂ ਫਿਰ ਵੀ ਬੇੜਾ ਛੱਡਿਆ। ਜਦੋਂ ਬੇੜਾ ਛੱਡਿਆ ਉਸ ਤੋਂ ਬਾਅਦ ਕਰੋਨਾ ਦਾ ਖਾਤਮਾ ਹੋ ਗਿਆ ਸੀ। ਸਾਨੂੰ ਖ਼ਵਾਜਾ ਜੀ ਤੇ ਬਹੁਤ ਵਿਸ਼ਵਾਸ ਹੈ। ਖ਼ਵਾਜਾ ਜੀ ਦੇ ਵਿਸ਼ਵਾਸ ਦੇ ਕਰਕੇ ਹੀ ਅਸੀਂ ਹਰ ਸਾਲ ਛੱਡਦੇ ਹਾਂ ਔਰ ਸਾਨੂੰ ਪਬਲਿਕ ਦਾ ਵੀ ਪੂਰਾ ਹੰਗਾਰਾ ਮਿਲਦਾ ਹੈ, ਜਿਹੜੇ ਕਿ ਸਾਡੇ ਨਾਲ ਇੱਕ ਪਿੱਲਰ ਦੀ ਤਰ੍ਹਾਂ ਖੜੀ ਰਹਿੰਦੀ ਹੈ ਤੇ ਸਾਨੂੰ ਖ਼ਵਾਜਾ ਜੀ ਦਾ ਆਸ਼ੀਰਵਾਦ ਹਮੇਸ਼ਾ ਮਿਲਦਾ ਰਿਹਾ ਹੈ। ਅਸੀਂ ਹਮੇਸ਼ਾ ਕੋਸ਼ਿਸ਼ ਕੀਤੀ ਆਪਣਾ ਵੱਧ ਤੋਂ ਵੱਧ ਅਸੀਂ ਖ਼ਵਾਜਾ ਜੀ ਵਾਸਤੇ ਕਰੀਏ। ਅਸੀਂ 2 ਦਿਨ ਦਾ ਮੇਲਾ ਹਰ ਸਾਲ ਅਸੀਂ ਕਰਦੇ ਹਾਂ। ਇਹੀ ਅਗਸਤ ਮਹੀਨੇ ਦੇ ਵਿੱਚ 2 ਦਿਨ ਦਾ ਮੇਲਾ, ਪਹਿਲੇ ਦਿਨ ਕਵਾਲੀਆਂ ਦਾ ਪ੍ਰੋਗਰਾਮ ਹੁੰਦਾ ਹੈ। ਸਾਨੂੰ ਦੱਸਿਆ ਜਾਂਦਾ ਹੈ, ਦੱਸਿਆ ਗਿਆ ਸੀ ਕਿ ਖ਼ਵਾਜਾ ਜੀ ਦੀ ਖੁਸ਼ੀ ਦਾ ਦੋ ਹੀ ਤਰੀਕੇ ਹੈ, ਜਾਂ ਤਾਂ ਨਕਾਲ ਖੁਸ਼ ਕਰ ਸਕਦੇ ਆ ਜਾਂ ਕਵਾਲੀਆਂ ਵਾਲੇ ਖੁਸ਼ ਕਰ ਸਕਦੇ ਆ। ਅਸੀਂ ਨਕਾਲ ਤੇ ਕਵਾਲੀਆਂ ਦੋਨਾਂ ਦਾ ਪ੍ਰੋਗਰਾਮ ਹਰ ਸਾਲ ਕਰਾਉਂਦੇ ਆ। ਇਸ ਸਾਲ ਵੀ ਅਸੀਂ ਕੱਲ੍ਹ ਨਕਾਲਾਂ ਦਾ ਪ੍ਰੋਗਰਾਮ ਕਰਾਇਆ ਸੀ, ਅੱਜ ਅਸੀਂ ਹੋਰ ਲੋਕ ਫੋਕ ਸੌਂਗ ਦਾ ਪ੍ਰੋਗਰਾਮ ਕਰਵਾ ਰਹੇ ਹਾਂ। ਰਾਣਾ ਕੇਪੀ ਜੀ ਜੋ ਕਿ ਸਾਡੇ ਨਾਲ ਪਿੱਲਰ ਦੀ ਤਰ੍ਹਾਂ ਹਮੇਸ਼ਾ ਖੜੇ ਆ, 27 ਸਾਲ ਉਹਨਾਂ ਨੇ ਸਾਡੇ ਬੇੜੇ ਛੱਡਣ ਵਿੱਚ ਪੂਰਾ ਸਾਥ ਦਿੱਤਾ ਹੈ। ਹਮੇਸ਼ਾ ਉਹਨਾਂ ਨੇ ਸਾਨੂੰ ਹਮੇਸ਼ਾ ਸਾਨੂੰ ਉਹਨਾਂ ਨੇ ਸਪੋਰਟ ਦਿੱਤੀ ਹੈ ਵੀ ਤੁਸੀਂ ਅੱਗੇ ਚੱਲੋ, ਮੈਂ ਤੁਹਾਡੇ ਨਾਲ ਪਿੱਛੇ ਖੜਾ ਹੈ, ਕੰਧ ਕੰਧ ਦੀ ਤਰ੍ਹਾਂ ਖੜਾ ਹੈ। ਉਹਨਾਂ ਦੇ ਆਸ਼ੀਰਵਾਦ ਦੇ ਨਾਲ ਅਸੀਂ ਜਵਾਹਰ ਮਾਰਕੀਟ ਦੇ ਵਿੱਚ ਖ਼ਵਾਜਾ ਜੀ ਵਾਸਤੇ ਮੰਨਤ ਮੰਗਦੇ ਹਾਂ। ਖ਼ਵਾਜਾ ਜੀ ਤੋਂ ਅਸੀਂ ਮੰਨਤ ਮੰਗਦੇ ਹਾਂ ਜਵਾਹਰ ਮਾਰਕੀਟ ਦੀ ਖੁਸ਼ਹਾਲੀ ਵਾਸਤੇ, ਨੰਗਲ ਦੀ ਖੁਸ਼ਹਾਲੀ ਵਾਸਤੇ, ਔਰ ਨੰਗਲ ਆਉਣ ਲੱਗੇ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰੇ। ਅੱਜ ਸਾਨੂੰ ਨੰਗਲ ਨੂੰ ਇਸ ਟਾਈਮ ਬਹੁਤ ਜ਼ਰੂਰਤ ਹੈ ਕਿ ਜੋ ਉਹਦੇ ਅੱਜ ਤੱਕ ਪੁਰਾਣੇ ਜੋ ਸਾਡੇ ਸੀਗੇ ਮਾਡਲ, ਉਹਨੂੰ ਚੇਂਜ ਕਰਕੇ ਨਵੇਂ ਮਾਡਲ 'ਚ ਲਿਆਂਦਾ ਜਾਵੇ। ਸਰਕਾਰਾਂ ਵੀ ਕਰ ਰਹੀਆਂ ਹੈ, ਸਾਨੂੰ ਉਹਨਾਂ ਤੇ ਵੀ ਭਰੋਸਾ ਹੈ, ਪਰ ਆਉਣ ਵਾਲੇ ਟਾਈਮ ਦੇ ਵਿੱਚ ਹੋਰ ਖ਼ਵਾਜਾ ਜੀ ਆਪਣੀ ਮਿਹਰ ਰੱਖੇ ਤਾਂ ਹੋਰ ਜ਼ਿਆਦਾ ਦਿਨ ਦੁਗਣੀ ਰਾਤ ਚੌਗੁਣੀ ਨੰਗਲ ਦਾ ਕੱਲਾ ਕੱਲਾ ਵਸਨੀਕ ਕਰੂਗਾ। ਬਹੁਤ ਬਹੁਤ ਧੰਨਵਾਦ। ਜੈ ਖ਼ਵਾਜਾ, ਜੈ ਮਹਾਰਾਜਾ।
ਬੇੜਾ ਛੱਡਣ ਵਾਸਤੇ ਕੀ ਕਹਿਣਾ ਚਾਹੁੰਦੇ ਹੋ ਸਰ?
ਇਲਾਕੇ ਦੀ ਸੁੱਖ ਸਮਰਿੱਧੀ ਤੇ ਖੁਸ਼ਹਾਲੀ ਵਾਸਤੇ ਹਰ ਸਾਲ ਇੱਥੇ ਜਵਾਹਰ ਮਾਰਕੀਟ ਦੀਆਂ ਸੰਗਤਾਂ ਵੱਲੋਂ, ਪ੍ਰਧਾਨ ਵਿਜੇ ਕੁਮਾਰ ਵੱਲੋਂ, ਉਹਨਾਂ ਦੇ ਸਾਥੀਆਂ ਵੱਲੋਂ ਖ਼ਵਾਜਾ ਪੀਰ ਦਾ ਬੇੜਾ ਛੱਡਿਆ ਜਾਂਦਾ ਹੈ ਔਰ ਪ੍ਰਾਰਥਨਾ ਕੀਤੀ ਜਾਂਦੀ ਹੈ ਕਿ ਸਾਡੇ ਸ਼ਹਿਰ ਤੇ ਮਹਾਰਾਜ ਖ਼ਵਾਜਾ ਪੀਰ ਬਰਕਤ ਬਖਸ਼ਣ, ਮਿਹਰ ਕਰਨ, ਕਿਰਪਾ ਕਰਨ ਤਾਂ ਕਿ ਸਾਡਾ ਸ਼ਹਿਰ ਤਰੱਕੀਆਂ ਕਰੇ। ਇਹਦੇ ਤੇ ਖ਼ਵਾਜਾ ਪੀਰ ਜੀ ਦੀ ਜਿਹੜੀ ਕਿਰਪਾ ਹੈ ਉਹ ਬਣੀ ਰਹੇ। ਔਰ ਮੈਨੂੰ ਵੀ ਕਈ ਸਾਲ ਹੋ ਗਏ ਲਗਾਤਾਰ ਇਹਦੇ ਵਿੱਚ ਸ਼ਾਮਲ ਹੋਣ ਦਾ ਮੌਕਾ ਮਿਲਦਾ ਹੈ। ਸੋ ਅੱਜ ਦੇ ਮੁਬਾਰਕ ਮੌਕੇ ਤੇ ਮੈਂ ਆਪਣੇ ਸਾਰੇ ਸਾਥੀਆਂ ਦੇ ਨਾਲ ਫੇਰ ਹਾਜ਼ਰ ਹੋਇਆ ਔਰ ਸ਼ਹਿਰ ਵਾਸੀਆਂ ਨੂੰ, ਜਵਾਹਰ ਮਾਰਕੀਟ ਵਾਸੀਆਂ ਨੂੰ, ਐਮਪੀ ਦੇ ਕੋਠੀ ਦੇ ਸਾਰੇ ਜਿਹੜੇ ਨਿਵਾਸੀ, ਉਹਨਾਂ ਸਾਰੇ ਲੋਕਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਔਰ ਮੈਨੇਜਿੰਗ ਕਮੇਟੀ ਜਿਹੜੀ ਇਹਦੀ ਹੈਗੀ, ਜਿਹੜੀ ਇਹ ਕਰਦੀ ਹੈ ਉਤਸਵ, ਉਹਨੂੰ ਵਧਾਈ ਵੀ ਦਿੰਦਾ, ਉਹਨਾਂ ਦਾ ਧੰਨਵਾਦ ਵੀ ਕਰਦਾ।
ਮੈਂ ਕੁਲਬੀਰ ਵੈਦ, ਖ਼ਵਾਜਾ ਮੇਲਾ ਜਵਾਹਰ ਮਾਰਕੀਟ ਤੋਂ। ਇੱਥੋਂ ਅਸੀਂ ਲਗਾਤਾਰ 27 ਸਾਲ ਹੋ ਗਏ ਸਾਨੂੰ, ਅਸੀਂ ਖ਼ਵਾਜਾ ਜੀ ਦਾ ਬੇੜਾ ਛੱਡਦੇ ਹਾਂ। ਅਸੀਂ ਇਹ ਬੇੜਾ ਨੰਗਲ ਦੀ ਸ਼ਹਿਰ ਦੀ ਸੁੱਖ ਸਮਰਿੱਧੀ ਵਾਸਤੇ ਛੱਡਦੇ ਹਾਂ। ਮੈਨੂੰ ਯਾਦ ਹੈ ਕਿ ਜਦ ਕਰੋਨਾ ਦਾ ਟਾਈਮ ਵੀ ਆਇਆ ਤਦ ਬੰਦਾ ਬੰਦੇ ਨੂੰ ਟੱਚ ਨਹੀਂ ਕਰ ਪਾ ਰਿਹਾ ਸੀ, ਅਸੀਂ ਫਿਰ ਵੀ ਬੇੜਾ ਛੱਡਿਆ। ਜਦੋਂ ਬੇੜਾ ਛੱਡਿਆ, ਉਸ ਤੋਂ ਬਾਅਦ ਕਰੋਨਾ ਦਾ ਖਾਤਮਾ ਹੋ ਗਿਆ ਸੀ। ਸਾਨੂੰ ਖ਼ਵਾਜਾ ਜੀ ਤੇ ਬਹੁਤ ਵਿਸ਼ਵਾਸ ਹੈ। ਖ਼ਵਾਜਾ ਜੀ ਦੇ ਵਿਸ਼ਵਾਸ ਦੇ ਕਰਕੇ ਹੀ ਅਸੀਂ ਹਰ ਸਾਲ ਛੱਡਦੇ ਹਾਂ ਔਰ ਸਾਨੂੰ ਪਬਲਿਕ ਦਾ ਵੀ ਪੂਰਾ ਹੰਗਾਰਾ ਮਿਲਦਾ ਹੈ, ਜਿਹੜੇ ਕਿ ਸਾਡੇ ਨਾਲ ਇੱਕ ਪਿੱਲਰ ਦੀ ਤਰ੍ਹਾਂ ਖੜੀ ਰਹਿੰਦੀ ਹੈ ਤੇ ਸਾਨੂੰ ਖ਼ਵਾਜਾ ਜੀ ਦਾ ਆਸ਼ੀਰਵਾਦ ਹਮੇਸ਼ਾ ਮਿਲਦਾ ਰਿਹਾ ਹੈ। ਅਸੀਂ ਹਮੇਸ਼ਾ ਕੋਸ਼ਿਸ਼ ਕੀਤੀ ਆਪਣਾ ਵੱਧ ਤੋਂ ਵੱਧ ਅਸੀਂ ਖ਼ਵਾਜਾ ਜੀ ਵਾਸਤੇ ਕਰੀਏ। ਅਸੀਂ 2 ਦਿਨ ਦਾ ਮੇਲਾ ਹਰ ਸਾਲ ਅਸੀਂ ਕਰਦੇ ਹਾਂ। ਇਹੀ ਅਗਸਤ ਮਹੀਨੇ ਦੇ ਵਿੱਚ 2 ਦਿਨ ਦਾ ਮੇਲਾ, ਪਹਿਲਾ ਦਿਨ ਕਵਾਲੀਆਂ ਦਾ ਪ੍ਰੋਗਰਾਮ ਹੁੰਦਾ ਹੈ। ਸਾਨੂੰ ਦੱਸਿਆ ਜਾਂਦਾ ਹੈ, ਦੱਸਿਆ ਗਿਆ ਸੀ ਕਿ ਖ਼ਵਾਜਾ ਜੀ ਦੀ ਖੁਸ਼ੀ ਦਾ ਦੋ ਹੀ ਤਰੀਕੇ ਹੈ, ਜਾਂ ਤਾਂ ਨਕਾਲ ਖੁਸ਼ ਕਰ ਸਕਦੇ ਆ ਜਾਂ ਕਵਾਲੀਆਂ ਵਾਲੇ ਖੁਸ਼ ਕਰ ਸਕਦੇ ਆ। ਅਸੀਂ ਨਕਾਲ ਤੇ ਕਵਾਲੀਆਂ ਦੋਨਾਂ ਦਾ ਪ੍ਰੋਗਰਾਮ ਹਰ ਸਾਲ ਕਰਾਉਂਦੇ ਆ। ਇਸ ਸਾਲ ਵੀ ਅਸੀਂ ਕੱਲ੍ਹ ਨਕਾਲਾਂ ਦਾ ਪ੍ਰੋਗਰਾਮ ਕਰਾਇਆ ਸੀ, ਅੱਜ ਅਸੀਂ ਹੋਰ ਲੋਕ ਫੋਕ ਸੌਂਗ ਦਾ ਪ੍ਰੋਗਰਾਮ ਕਰਵਾ ਰਹੇ ਹਾਂ। ਰਾਣਾ ਕੇਪੀ ਜੀ ਜੋ ਕਿ ਸਾਡੇ ਨਾਲ ਪਿੱਲਰ ਦੀ ਤਰ੍ਹਾਂ ਹਮੇਸ਼ਾ ਖੜੇ ਆ, 27 ਸਾਲ ਉਹਨਾਂ ਨੇ ਸਾਡੇ ਬੇੜਾ ਛੱਡਣ ਵਿੱਚ ਪੂਰਾ ਸਾਥ ਦਿੱਤਾ ਹੈ। ਹਮੇਸ਼ਾ ਸਾਨੂੰ ਉਹਨਾਂ ਨੇ ਸਪੋਰਟ ਦਿੱਤੀ ਹੈ ਵੀ ਤੁਸੀਂ ਅੱਗੇ ਚੱਲੋ, ਮੈਂ ਤੁਹਾਡੇ ਨਾਲ ਪਿੱਛੇ ਖੜਾ ਹੈ, ਕੰਧ ਦੀ ਤਰ੍ਹਾਂ ਖੜਾ ਹੈ। ਉਹਨਾਂ ਦੇ ਆਸ਼ੀਰਵਾਦ ਦੇ ਨਾਲ ਅਸੀਂ ਜੋ